ਜਲੰਧਰ ਵੈਸਟ 'ਚ ਜਿਹੜੇ ਆ ਬਾਈ ਇਲੈਕਸ਼ਨ ਹੋ ਰਹੇ ਨੇ, ਦਸ ਤਾਰੀਖ ਨੂੰ ਵੋਟਾਂ ਪੈਣੀਆਂ, ਚੁਣਾਵ ਪ੍ਰਚਾਰ ਜ਼ੋਰਾਂ ਤੇ ਚੱਲ ਰਿਹਾ। ਪਹਿਲੇ ਕੀ ਜਿਹੜਾ ਚੁਣਾਵ ਪ੍ਰਚਾਰ ਜਦੋਂ ਸ਼ੁਰੂ ਹੋਇਆ ਸੀ, ਵਿਕਾਸ ਦੇ ਮੁੱਦੇ ਤੇ ਸੀਗਾ, ਪਰ ਹੁਣ ਇੱਕ ਦੂਜੇ ਦੇ ਉੱਤੇ ਕਿੱਚੜ ਜਿਹੜਾ ਉਹ ਉਛਾਲਿਆ ਜਾ ਰਿਹਾ, ਇੱਕ ਦੂਜੇ ਤੇ ਉੱਪਰ ਆਰੋਪ ਪ੍ਰਤਿਆਰੋਪਣ ਲਗਾਏ ਜਾ ਰਹੇ ਨੇ। ਸਾਡੇ ਨਾਲ Kewal Dhillon ਜੀ ਹੈ, ਬੀਜੇਪੀ ਦੇ ਬੜੇ ਸੀਨੀਅਰ ਲੀਡਰ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਵੀ ਵਿਕਾਸ ਦੇ ਮੁੱਦਾ ਜਿਹੜਾ ਲੋਕਾਂ ਨਾਲ ਜੁੜਿਆ ਹੋਇਆ ਮੁੱਦਾ, ਉਹਨੂੰ ਛੱਡ ਕੇ ਇਹ ਕਿੱਚੜ ਕਿਉਂ ਉਛਾਲਣਾ ਸ਼ੁਰੂ ਕਰ ਦਿੱਤਾ ਗਿਆ?
ਦਿਨੇਸ਼ ਜੀ, ਤੁਸੀਂ ਆਪੇ ਇਹ ਗੱਲ ਜਿਹੜੀ ਕਹੀ ਆ, ਮੇਰਾ ਤਾਂ ਮੁੱਦਾ ਹਮੇਸ਼ਾ ਇਹ ਰਿਹਾ ਕਿ ਸਾਡਾ ਮੁੱਦਾ ਵਿਕਾਸ ਦਾ ਹੋਣਾ ਚਾਹੀਦਾ, ਲੋਕਾਂ ਦੇ ਭਲੇ ਦਾ ਹੋਣਾ ਚਾਹੀਦਾ।
ਜੀ ਜੀ।
ਸਾਡਾ ਜਿਹੜਾ ਸੂਬਾ ਹੈਗਾ ਉਹ ਬਹੁਤ ਜ਼ਿਆਦਾ ਪਛੜ ਗਿਆ।
ਜੀ।
ਤੁਸੀਂ ਦੇਖੋ, ਕੰਪੇਅਰ ਕਰੋ ਉੱਤਰ ਪ੍ਰਦੇਸ਼ ਨੂੰ, ਗੁਜਰਾਤ ਨੂੰ, ਕਿਸੇ ਸਟੇਟ ਨੂੰ ਲੈ ਲਓ, ਇੰਨਾ ਅੱਗੇ ਜਾ ਰਿਹਾ।
ਜੀ।
ਆਪਾਂ ਇੱਕ ਨੰਬਰ ਤੇ ਹੁੰਦੇ ਸੀ, ਸੋਲ੍ਹਵੇਂ ਨੰਬਰ ਤੇ ਪਹੁੰਚ ਗਏ। ਉੱਤਰ ਪ੍ਰਦੇਸ਼ ਸੋਲ੍ਹਵੇਂ ਤੇ ਸੀ, ਉਹ ਦੋ ਨੰਬਰ ਤੇ ਆ ਗਿਆ।
ਬਿਲਕੁਲ ਜੀ।
ਸੋ ਉਹ ਤੁਹਾਡੀ ਗੱਲ ਜਿਹੜੀ ਤੁਸੀਂ ਆਪ ਆਪੇ ਹੀ ਪਹਿਲਾਂ ਕਹਿਤੀ ਸ਼ੁਰੂਆਤ 'ਚ, ਮੇਰਾ ਤਾਂ ਮੁੱਦਾ ਹੀ ਇਹ ਆ ਕਿ ਪੰਜਾਬ ਦੇ ਵਿੱਚੋਂ ਆਪਾਂ ਬਹੁਤ ਪਛੜ ਰਹੇ ਹਾਂ। ਇਸ ਵੇਲੇ ਪੰਜਾਬ ਦੇ ਵਿੱਚ ਕਿਹਦਾ ਰਾਜ ਆ? ਫਿਰੌਤੀਆਂ ਵਾਲਿਆਂ ਦਾ, ਬਦਮਾਸ਼ਾਂ ਦਾ, ਕੋਈ ਦੜੇ ਸੱਟੇ ਦਾ, ਕਦੇ ਕਿਤੇ ਕੋਈ ਲੁੱਟ ਖੋਹਾਂ ਦਾ, ਕਿਸੇ ਦਾ ਪਰਸ ਖੋਹ ਲਿਆ ਵਿਚਾਰੀ ਸਾਡੀ, ਕਿਸੇ ਦਾ ਵਾਲੀਆਂ ਲਾਹ ਲਈਆਂ। ਸੋ ਚਾਰੇ ਪਾਸੇ ਇਸ ਵੇਲੇ ਬਹੁਤ ਜ਼ਿਆਦਾ ਪੰਜਾਬ ਦੇ ਵਿੱਚ ਦੋ ਵੱਡੀਆਂ ਚੀਜ਼ਾਂ, ਇੱਕ ਤਾਂ ਲਾਅ ਐਂਡ ਆਰਡਰ ਅਤੇ ਦੂਸਰਾ ਜਿਹੜਾ ਫਿਰੌਤੀਆਂ ਦਾ, ਤੀਸਰਾ ਨਸ਼ੇ ਦਾ। ਇਸ ਕਰਕੇ ਜਿਹੜਾ ਇਹ ਵਾਅਦਾ ਕੀਤਾ ਸੀ ਪੰਜਾਬ ਆਮ ਆਦਮੀ ਪਾਰਟੀ ਨੇ ਕਿ ਅਸੀਂ ਆਉਣ ਸਾਰ ਇਹ ਸਾਰੀਆਂ ਚੀਜ਼ਾਂ, ਲੋਕਾਂ ਨੂੰ ਬੜੀਆਂ ਉਮੀਦਾਂ ਸੀ, ਲੋਕਾਂ ਦੀਆਂ ਉਮੀਦਾਂ 'ਤੇ ਪਾਣੀ ਫਿਰਿਆ, ਲੋਕੀ ਬਹੁਤ ਜ਼ਿਆਦਾ ਨਿਰਾਸ਼ ਨੇ। ਤੁਸੀਂ ਦੇਖ ਲੈਣਾ ਕਿ ਹੁਣ ਮੈਂ ਦੱਸ ਰਿਹਾ ਕਿ ਲੋਕਾਂ ਨੂੰ ਪਤਾ ਲੱਗ ਗਿਆ ਕਿ ਸਾਰੀਆਂ ਪਾਰਟੀਆਂ ਨੂੰ ਦੇਖ ਲਿਆ, ਜਿੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ ਜਿਹੜੇ ਸੂਬੇ 'ਚ, ਉਹ ਸੂਬਾ ਤਰੱਕੀ ਕਰਦਾ, ਔਰ ਆਉਣ ਵਾਲੀ ਜਿਹੜੀ ਸਰਕਾਰ ਆ ਪੰਜਾਬ ਦੇ ਵਿੱਚ, ਉਹ ਵੀ ਭਾਰਤੀ ਜਨਤਾ ਪਾਰਟੀ ਦੀ ਹੋਏਗੀ।
ਸਰ, Sheetal Angural ਜੀ ਨੇ ਹੁਣੀ ਮੁੱਖ ਮੰਤਰੀ ਜੀ ਨੂੰ ਚੈਲੰਜ ਕੀਤਾ, ਬਕਾਇਦਾ ਪ੍ਰੈਸ ਕਾਨਫਰੰਸ ਕੀਤੀ, ਉੱਥੇ ਸਾਰਾ ਮੀਡੀਆ ਬੁਲਾਇਆ, ਉਹਨਾਂ ਨੇ ਇੱਕ ਕੁਰਸੀ ਮੁੱਖ ਮੰਤਰੀ ਜੀ ਦੀ ਲਗਾਈ ਵੀ, ਹਾਲਾਂਕਿ ਮੁੱਖ ਮੰਤਰੀ ਜੀ ਨਹੀਂ ਆਏ। ਲੇਕਿਨ Sheetal Angural ਜੀ ਨੇ ਲਾਸਟ 'ਚ ਜਾਂਦੇ ਹੋਏ ਇੱਕ ਪੈਨ ਡਰਾਈਵ ਜਿਹੜੀ ਆ ਉਹ ਲੋਕਾਂ ਨੂੰ ਦਿਖਾਈ, ਸਾਰੇ ਪੱਤਰਕਾਰਾਂ ਨੂੰ ਦਿਖਾਈ। ਉਹਨਾਂ ਨੇ ਕਿਹਾ ਵੀ ਸਾਰੇ ਸਬੂਤ ਜਿਹੜੇ ਜਿੰਨਾ ਵੀ ਐਵੀਡੈਂਸ ਹੈਗਾ ਉਹ ਇਸ ਪੈਨ ਡਰਾਈਵ 'ਚ ਹੈਗਾ। ਤੇ ਅੱਜ ਆਮ ਆਦਮੀ ਪਾਰਟੀ ਲਗਾਤਾਰ ਇਹ ਗੱਲ ਕਰ ਰਹੀ ਹੈ ਵੀ ਜਦੀ ਉਹ ਪੈਨ ਡਰਾਈਵ 'ਚ ਸੀਗਾ ਤਾਂ ਉਹ ਮੀਡੀਆ ਦੇ ਸਾਹਮਣੇ ਜਨਤਕ Sheetal Angural ਜੀ ਨੂੰ ਕਰ ਦੇਣਾ ਚਾਹੀਦਾ ਸੀਗਾ, ਤਾਂ ਕਿ ਜਿਹੜਾ ਪਾਣੀ ਦਾ ਪਾਣੀ ਤੇ ਦੁੱਧ ਦਾ ਦੁੱਧ ਹੋ ਜਾਂਦਾ।
ਨਹੀਂ, ਸੀਤਲ ਸੀਤਲ ਜੀ ਨੇ, ਸਾਡੇ ਜਿਹੜੇ ਉਮੀਦਵਾਰ ਨੇ ਜੀ Sheetal Angural ਜੀ ਨੇ ਬੜੀ ਕਲੀਅਰ ਗੱਲ ਕਹੀ ਆ।
ਜੀ ਜੀ
ਉਹਨਾਂ ਨੇ ਕਹੀ ਆ ਵੀ ਮੈਂ ਇਸ ਨੂੰ ਏਜੰਸੀਆਂ ਨੂੰ ਦੇਊਂਗਾ।
ਜੀ।
ਤੁਸੀਂ ਜੇ ਅੱਜ ਪਬਲਿਕ ਕਰ ਦਿੰਦੇ ਤਾਂ ਉਹਨਾਂ ਨੇ ਕਹਿਣਾ ਸੀ ਜੀ ਇਹ ਤਾਂ ਐਡਿਟ ਆ ਜੀ, ਇਹ ਤਾਂ ਆਹ ਹੈਗੀ ਆ।
ਜੀ
ਅੱਜ ਕੱਲ੍ਹ ਤਾਂ ਹਰੇਕ ਚੀਜ਼ ਬੜੀ ਜੈਨੂਅਨ ਆ। ਸੋ ਜਿਹੜੀ ਚੀਜ਼ ਜੈਨੂਅਨ, ਉਹਦਾ ਰਿਜ਼ਲਟ ਤਾਂ ਸਿੱਧਾ ਆਉਣਾ ਹੀ ਆਉਣਾ।
ਜੀ ਜੀ
ਸੋ ਇਹ ਜਿਹੜੀ ਚੀਜ਼ ਆ, ਇਹ ਬਹੁਤ ਬੜੀ ਗੰਭੀਰ ਆ, ਆਪਣੇ ਸੂਬੇ ਲਈ ਗੰਭੀਰ ਆ। ਤੁਹਾਡੀ ਗੱਲ ਤੇ ਮੈਂ ਦੁਬਾਰਾ ਫੇਰ ਆਉਣਾ, ਆਪਾਂ ਇਹ ਗੱਲਾਂ 'ਚ ਉਲਝਣ ਦੀ ਥਾਂ ਤੇ ਆਪਾਂ ਵਿਕਾਸ ਦੀ, ਆਪਾਂ ਪੰਜਾਬ ਦੇ ਭਲੇ ਦੀ, ਪੰਜਾਬ ਦੇ ਯੂਥ ਦੀ, ਪੰਜਾਬ ਦੇ ਕਿਸਾਨ ਦੀ, ਪੰਜਾਬ ਦੇ ਗਰੀਬ ਦੀ, ਪੰਜਾਬ ਦੇ ਮਜ਼ਦੂਰ ਦੀ, ਇਹਨਾਂ ਦੀਆਂ ਗੱਲਾਂ ਕਰਕੇ ਆਪਾਂ ਪੰਜਾਬ ਨੂੰ ਉੱਪਰ ਉਠਾਉਣਾ, ਨਾ ਕਿ ਆਪਸੀ ਲੜਾਈ ਝਗੜਾ ਕਰਕੇ ਐਵੇਂ ਇੱਕ ਦੂਜੇ ਤੇ ਦੂਸ਼ਣਬਾਜ਼ੀ ਲਾ ਕੇ ਅਖੀਰ ਦੇ ਵਿੱਚ ਦੱਸੋ ਕਿ ਇਹ 'ਚ ਕੀ ਨਿਕਲੇਗਾ। ਗੱਲ ਤਾਂ ਇਹ ਆ ਕਿ ਅਖੀਰ ਦੇ ਵਿੱਚ ਆਪਾਂ ਜਦੋਂ ਕੋਈ ਸਰਕਾਰ ਹੁੰਦੀ ਆ, ਸਰਕਾਰ ਇੱਕ ਜ਼ਿੰਮੇਵਾਰ ਸਰਕਾਰ ਹੁੰਦੀ ਆ ਕਿ ਜਿਹੜਾ ਸੂਬੇ ਦਾ ਭਲਾ ਕਰੇ।
ਜੀ
ਇਸ ਵੇਲੇ ਪੰਜਾਬ ਦੇ ਵਿੱਚ ਮੈਂ ਦੱਸ ਚੁੱਕਿਆ ਪਹਿਲਾਂ ਕਿ ਪੰਜਾਬ ਦੇ ਵਿੱਚ ਬਹੁਤ ਮਾੜੀ ਹਾਲਾਤ ਆ, ਇਸ ਕਰਕੇ ਲੋਕਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਆ। ਜਿਹੜਾ ਸੂਬਾ ਜਿਹੜਾ ਆਪਾਂ ਪੰਜਾਬੀ ਗਿਣੇ ਜਾਂਦੇ ਸੀ, ਦੇਖੋ ਸਭ ਤੋਂ ਜ਼ਿਆਦਾ ਮਿਹਨਤੀ ਆ, ਇਮਾਨਦਾਰ ਆ ਆਪਾਂ, ਆਪਾਂ ਧਰਮ ਨੂੰ ਮੰਨਦੇ ਆ।
ਬਿਲਕੁਲ
ਪੰਜਾਬ ਇੱਕ ਬਹੁਤ ਖੁਸ਼ਹਾਲ ਤੇ ਜਿਹੜਾ ਰੰਗਲਾ ਪੰਜਾਬ ਦੇ ਗੱਲਾਂ ਕਰਦੇ ਆ, ਉਹ ਰੰਗਲੇ ਪੰਜਾਬ ਨੂੰ ਅਸਲੀਅਤ ਦੇ ਵਿੱਚ ਲਿਆਉਣ ਵਾਲਾ ਗੱਲਾਂ ਨਾਲ, ਜਿਵੇਂ ਕਹਿੰਦੇ ਆਪਣਾ ਕੜਾਹ ਨਹੀਂ ਬਣਦਾ, ਐਵੇਂ ਗੱਲਾਂ ਮਾਰੀ ਜਾਂਦੇ ਆ। ਇਹ ਗੱਲਾਂ ਦੇ ਐਵੇਂ ਲਿਫਾਫੇ ਵਾਲੀ ਗੱਲ ਆ। ਇਹਨਾਂ ਨੂੰ ਸਮਝਣਾ ਚਾਹੀਦਾ ਪੰਜਾਬ ਦੇ ਵਿੱਚ ਕਿਹੜੀ ਚੀਜ਼ ਦੀ ਜ਼ਰੂਰਤ ਆ।
ਅੱਛਾ, ਮੇਰਾ ਲਾਸਟ ਕੁਐਸਚਨ ਹੈ ਢਿੱਲੋਂ ਸਾਹਿਬ, ਜਿੱਦਾਂ Sheetal Angural ਜੀ ਢਾਈ ਸਾਲ ਸੱਤਾ ਦੇ ਵਿੱਚ ਰਹੇ ਆ, ਸਰਕਾਰ ਦੇ ਵਿੱਚ ਰਹੇ ਆ, ਪਰ ਏਰੀਆ ਦਾ ਜਿਹੜਾ ਡਿਵੈਲਪਮੈਂਟ ਨਹੀਂ ਹੋਈ, ਲੋਕਾਂ 'ਚ ਨਾਰਾਜ਼ਗੀ ਹੈਗੀ ਆ। ਹੁਣ ਉਹ ਬੀਜੇਪੀ ਤੋਂ ਕੈਂਡੀਡੇਟ, ਆਪਾਂ ਇਹ ਮੰਨ ਲੈਂਦੇ ਆ ਵੀ ਉਹ ਜਿੱਤ ਜਾਂਦੇ ਆ। ਜਦ ਜਿੱਤ ਜਾਂਦੇ ਆ, ਵਿਧਾਨ ਸਭਾ ਵਿੱਚ ਇੱਕ ਸੌ ਸਤਾਰਾਂ ਮੈਂਬਰਾਂ ਦੀ ਵਿਧਾਨ ਸਭਾ, ਜਿਸ 'ਚ ਬੀਜੇਪੀ ਦੀਆਂ ਸੀਟਾਂ ਦੋ ਤੋਂ ਵੱਧ ਕੇ ਤਿੰਨ ਹੋ ਜਾਣਗੀਆਂ। ਅਜਿਹੀ ਸਥਿਤੀ ਵਿੱਚ ਜਿਹੜਾ ਡਿਵੈਲਪਮੈਂਟ ਉਹ ਕਹਿੰਦੇ ਸਰਕਾਰ 'ਚ ਰਹਿ ਕੇ ਨਹੀਂ ਕਰ ਪਾਏ, ਹੁਣ ਵਿਰੋਧੀ ਧਿਰ 'ਚ ਰਹਿ ਕੇ ਉਹ ਕਿੱਦਾਂ ਕਰ ਪਾਉਣਗੇ?
ਦੇਖੋ, ਗੱਲ ਇਹ ਆ ਕਿ ਮੈਂ ਤੁਹਾਨੂੰ ਸ਼ੁਰੂਆਤ ਤੋਂ ਜੇ ਤੁਸੀਂ ਗੱਲ ਕੀਤੀ ਕਿ ਢਾਈ ਸਾਲ ਪਹਿਲਾਂ ਆਮ ਆਦਮੀ ਪਾਰਟੀ 'ਚ ਜਿੱਤੇ ਹੋ ਰਹੇ।
ਜੀ ਜੀ
ਦੇਖੋ, ਜਦੋਂ ਇੱਕ ਆਦਮੀ ਇਲੈਕਸ਼ਨ ਲੜਦਾ, ਕੋਈ ਲੀਡਰ ਚੁਣਿਆ ਜਾਂਦਾ ਐਮ ਐਲ ਏ, ਉਹ ਆਪਦੇ ਇਲਾਕੇ ਨਾਲ ਵਾਅਦੇ ਕਰਦਾ ਕਿ ਮੈਂ ਤੁਹਾਡਾ ਸੀਵਰ ਦਾ, ਮੈਂ ਤੁਹਾਡਾ ਸਕੂਲਾਂ ਦਾ, ਮੈਂ ਗਲੀਆਂ ਦਾ, ਮੈਂ ਕਲੀਨਿਕ ਦਾ, ਮੈਂ ਸਭ ਚੀਜ਼ਾਂ ਦਾ ਧਿਆਨ ਰੱਖਾਂਗਾ।
ਜੀ
ਜਦੋਂ ਉਹਨੂੰ ਪਤਾ ਲੱਗਦਾ ਵੀ ਮੈਂ ਕੁਛ ਕਰ ਹੀ ਨਹੀਂ ਸਕਦਾ, ਮੈਂ ਉਹ ਗਲਤ ਪਾਰਟੀ 'ਚ ਆ ਗਿਆ, ਗਲਤ ਸਰਕਾਰ 'ਚ ਆ ਗਿਆ, ਜਿਹੜਾ ਕੰਮ ਨਹੀਂ ਕਰ ਸਕਦੇ, ਤਾਂ ਮੈਂ ਆਪਦੇ ਲੋਕਾਂ 'ਤੇ ਕਿਵੇਂ ਮੂੰਹ ਦਿਖਾਵਾਂਗਾ?
ਬਿਲਕੁਲ
ਸੋ ਮੈਂ ਤਾਂ ਉਹਨੂੰ ਕਹਿੰਦਾ ਵੀ ਸ਼ਾਬਾਸ਼, ਉਹਨੇ ਬਹੁਤ ਵੱਡੀ ਦੇਖੋ ਕੁਰਬਾਨੀ ਕੀਤੀ ਆ।
ਬਿਲਕੁਲ ਠੀਕ।
ਢਾਈ ਸਾਲ ਜਿਹੜਾ ਐਮ ਐਲ ਏ ਦੇ ਪਏ ਆ, ਢਾਈ ਸਾਲ ਦੇ ਐਮ ਐਲ ਏ ਨੂੰ ਤਨਖਾਹ ਵੀ ਮਿਲਣੀ ਆ, ਉੱਥੇ ਮਕਾਨ ਵੀ ਮਿਲਦੇ ਆ, ਗੱਡੀ ਵੀ ਮਿਲਦੀ ਆ, ਸਾਰਾ ਕੁਝ ਛੱਡ ਕੇ ਉਹਨੇ ਇੱਕ ਦਲੇਰੀ ਦਿਖਾਈ ਵੀ ਮੈਂ ਆਪਦੇ ਲੋਕਾਂ ਨਾਲ ਖੜ੍ਹਾ, ਜੇ ਪਾਰਟੀ ਲੋਕਾਂ ਦੇ ਕੰਮ ਨਹੀਂ ਕਰੂਗੀ ਜਿਹੜੀ ਪਾਰਟੀ 'ਚ ਆ, ਤਾਂ ਮੈਂ ਉਹ ਪਾਰਟੀ 'ਚ ਨਹੀਂ ਰਹਿਣਾ। ਸੋ ਇਸ ਕਰਕੇ ਉਹਨੇ ਪਾਰਟੀ ਛੱਡੀ ਆ ਔਰ ਉਹਨੂੰ ਪੂਰਾ ਵਿਸ਼ਵਾਸ ਆ, ਇਹ ਸੱਚਾਈ ਵੀ ਆ ਵੀ ਜਿਸ ਤਰ੍ਹਾਂ ਮੈਂ ਕਿਹਾ ਜਿਹੜੇ ਸੂਬੇ 'ਚ ਕਾਂਗਰਸ ਦੀ ਸਰਕਾਰ ਹੈ ਜਾਂ ਉਸ ਕਾਂਗਰਸ ਦਾ ਨੁਮਾਇੰਦਾ ਹੋਊਗਾ, ਇੱਕ ਐਮ ਐਲ ਏ ਹੋਊਗਾ, ਤਾਂ ਜ਼ਰੂਰ ਜਿਹੜੇ ਆਪਦੇ ਕੰਮ ਆ, ਸਾਰੀਆਂ ਸਕੀਮਾਂ, ਸਾਰਾ ਪੈਸਾ ਸੈਂਟਰ 'ਚੋਂ ਆਉਂਦਾ। ਸੋ ਬਹੁਤ ਸਾਰੇ ਕੰਮ ਇਹ ਹੈਗੇ, ਜਿਵੇਂ ਨੌ ਸੌ ਪਝੱਤਰ ਕਰੋੜ ਮੈਂ ਸੁਣ ਰਿਹਾ ਕਿ ਇੱਥੇ ਸਮਾਰਟ ਸਿਟੀ ਲਈ ਆਇਆ, ਉਹ ਲੱਗਿਆ ਨਹੀਂ। ਸੋ ਜੋ ਐਮ ਐਲ ਏ ਹੋਏਗਾ ਭਾਰਤੀ ਜਨਤਾ ਪਾਰਟੀ ਦਾ, ਤਾਂ ਸੈਂਟਰ ਦੇ ਵਿੱਚ ਜਾ ਕੇ ਆਪਣੇ ਸੂਬੇ ਲਈ, ਆਪਣੇ ਇਲਾਕੇ ਲਈ ਜੋ ਮੰਗ ਕਹੇਗਾ, ਤਾਂ ਉੱਥੋਂ ਦੇ ਜਿਹੜੇ ਮੰਤਰੀ ਸਾਹਿਬਾਨ ਨੇ, ਯੂਨੀਅਨ ਮਿਨਿਸਟਰ ਨੇ, ਪ੍ਰਾਈਮ ਮਿਨਿਸਟਰ ਨੇ, ਸਾਰੇ ਨੇ, ਉਹ ਆਪਦੇ ਐਮ ਐਲ ਏ ਦੀ ਗੱਲ ਸੁਣ ਕੇ ਤਾਂ ਉਹ ਕੁਛ ਕਰ ਸਕੇਗਾ। ਉਹਨੇ ਬੇਬਸੀ ਦੇ ਵਿੱਚ ਉਹਨੇ ਕਿਹਾ ਵੀ ਮੈਂ ਕੁਛ ਨਹੀਂ ਕਰ ਸਕਦਾ, ਤਾਂ ਛੱਡਿਆ।
ਚਲੋ, thank you sir.
Thank you.
ਇਹ Kewal Dhillon ਜੀ ਸੀਗੇ। Kewal Dhillon ਜੀ ਜਿਹੜੇ ਆ ਬੀਜੇਪੀ ਦੇ ਬੜੇ ਸੀਨੀਅਰ ਲੀਡਰ ਹੈ ਔਰ ਉਹਨਾਂ ਦਾ ਕਹਿਣਾ ਹੈ Sheetal Angural ਜੀ ਨੇ ਤਿਆਗ ਕੀਤਾ। ਤਿਆਗ ਕਿਸ ਚੀਜ਼ ਦਾ ਕੀਤਾ? ਢਾਈ ਸਾਲ ਦੀ ਐਮਐਲਏਸ਼ਿਪ ਦਾ ਔਰ ਢਾਈ ਸਾਲ ਦੇ ਵੇਤਨ ਦਾ, ਗੱਡੀ ਦਾ, ਜਿਹੜਾ ਅਮਲਾ ਉਹਨਾਂ ਦੇ ਨਾਲ ਚੱਲਦਾ ਉਸ ਦਾ ਤਿਆਗ ਕੀਤਾ। ਸਿਰਫ ਇਸ ਕਰਕੇ ਕੀਤਾ ਕਿਉਂਕਿ ਉਹ ਇਲਾਕੇ ਦਾ ਜਿਹੜਾ ਵਿਕਾਸ ਹੈ ਉਹ ਕਰਵਾਉਣ ਲਈ ਬੇਬਸ ਸੀਗੇ। ਉਹਨਾਂ ਤੋਂ ਇਲਾਕੇ ਦਾ ਵਿਕਾਸ ਜਿਹੜਾ ਨਹੀਂ ਹੋ ਪਾ ਰਿਹਾ ਸੀ, ਪਾਰਟੀ ਉਹਨਾਂ ਦੀ ਗੱਲ ਨਹੀਂ ਸੁਣ ਰਹੀ ਸੀ, ਜਿਸ ਕਰਕੇ ਉਹਨਾਂ ਨੇ ਪਾਰਟੀ ਤੋਂ ਨਾ ਸਿਰਫ ਪਾਰਟੀ ਤੋਂ ਅਸਤੀਫਾ ਦਿੱਤਾ ਬਲਕਿ ਆਪਣੀ ਐਮਐਲਏਸ਼ਿਪ ਛੱਡ ਕੇ ਬੀਜੇਪੀ ਜੁਆਇਨ ਕੀਤੀ ਹੈ। ਹੁਣ ਬੀਜੇਪੀ ਤੋਂ ਉਹ ਇਲੈਕਸ਼ਨ ਲੜ ਰਹੇ ਨੇ ਔਰ ਉਹਨਾਂ ਦਾ ਦਾਅਵਾ ਹੈ ਕਿ ਸੈਂਟਰ ਤੋਂ ਫੰਡ ਲਿਆ ਕੇ ਉਹ ਇਲਾਕੇ ਦਾ ਵਿਕਾਸ ਜ਼ਰੂਰ ਕਰਨਗੇ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਸੁਮਿਤ ਦੇ ਨਾਲ DainikSavera ਟੀਵੀ ਲਈ ਜਲੰਧਰ ਤੋਂ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।